ਦੋ ਤਿੰਨ ਸੌ ਰੁਪਏ, ਚਾਰ ਸੌ ਰੁਪਏ ਹੋਈ ਰੋਟੀ ਪਾਣੀ ਚਲੀ ਜਾਂਦੀ ਬੱਚਿਆਂ ਦੀ, ਇਹਦੇ ਨਾਲ ਹੀ ਗੁਜ਼ਾਰਾ ਹੋ ਰਿਹਾ ਜੀ। ਨਵੇਂ ਸਮਾਨ ਵਾਸਤੇ ਥੋੜੀ ਗੁੰਜਾਇਸ਼ ਘੱਟ ਹੈ ਜੀ। ਜੀ ਸਾਡਾ ਖਾਨਦਾਨੀ ਕੰਮ ਹੈ ਜੀ, ਸਾਡੇ ਇਹੀ ਕੰਮ ਕਰਦੇ ਜੀ ਸਾਰੇ, ਸੱਤ ਮੈਂਬਰਾਂ ਦਾ ਇਕੱਲੇ ਗੁਜ਼ਾਰਾ ਕਰਦਾ ਜੀ। ਰੋਟੀ ਪਾਣੀ ਚੱਲਦੀ ਹੈ ਜੀ, ਕਈ ਵਾਰੀ ਨਹੀਂ ਵੀ ਚੱਲਦੀ ਹੈ ਜੀ, ਬੋਣੀ ਵੀ ਨਹੀਂ ਹੁੰਦੀ ਕਈ ਵਾਰੀ ਤਾਂ ਜੀ, ਬਗੈਰ ਖਾਲੀ ਚਲੇ ਜਾਂਦੇ ਇੱਦਾਂ ਹੀ, ਜਿੱਦਾਂ ਆਏ ਇੱਦਾਂ ਚਲੇ ਜਾਂਦੇ। ਮਿਹਨਤ ਕਰਨੀ ਹੈ ਜੀ, ਮਿਹਨਤ ਕਰਕੇ ਕੰਮ ਕਰਨਾ ਜੀ। ਦੇਖੋ ਜੀ, ਮਿਹਨਤ ਕਰਕੇ ਰੋਟੀ ਖਾਣੀ ਹੈ, ਬੱਚੇ ਪਾਲਣੇ ਜੀ। ਅਸੀਂ ਸੋਚਦੇ ਵੀ ਬੱਚੇ ਨੂੰ ਪੜ੍ਹਾ ਕੇ ਕੁਛ ਅੱਛੀ ਜਗ੍ਹਾ ਲਗਾ ਦਈਏ, ਕੋਈ ਨੌਕਰੀ ਲਗਾ ਦਈਏ ਪੜ੍ਹਾ ਲਿਖਾ ਕੇ, ਵੀ ਸਾਡੇ ਵਾਂਗੂ ਧੱਕੇ ਨਾ ਖਾਣ, ਰੋਡ ਤੇ ਨਾ ਬੈਠਣ।
ਇਹ ਕਰਜ਼ਈ ਵੀ ਹੋਇਆ ਮੇਰਾ ਖਿਆਲ, ਕਹਿੰਦਾ ਬੈਂਕ ਦਾ ਪੈਸਾ ਵੀ ਥੋੜਾ ਬਹੁਤ ਦੇਣਾ ਹੈ ਇਹਨੇ। ਸੱਤ ਸਾਲ ਦੇ ਵਿੱਚ ਇਹ ਆਪਣਾ ਪੈਸਾ ਨਹੀਂ ਲਾ ਸਕਿਆ। ਇਹ ਵਿਚਾਰੇ ਨੂੰ ਆਂਦਾ ਬੈਠ ਜਾਂਦਾ ਇੱਥੇ ਆ ਕੇ, ਚਾਬੀ ਵਾਲਾ ਆ ਗਿਆ ਬਣਾਤੀ, ਨਹੀਂ ਨਾ ਸਹੀ। ਕਦੇ ਤਾਂ ਪੰਜ ਸੌ ਰੁਪਇਆ ਬਣ ਜਾਂਦਾ, ਕਦੇ ਨਹੀਂ ਬਣਦੇ, ਕਦੇ ਪੰਜਾਹ ਵੀਹ ਲੈ ਕੇ ਚਲੇ ਜਾਂਦਾ।
T V eighty-four ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ ਸਵਰਾਜ। ਇਹ ਗੱਲ ਕੀਤੀ ਜਾਵੇ ਤਾਂ ਸਿੱਖ ਇਤਿਹਾਸ ਦੇ ਵਿੱਚ ਸ਼ਿਕਲੀਗਰ ਸਿੱਖਾਂ ਦੀ ਬਹੁਤ ਵੱਡੀ ਭੂਮਿਕਾ ਰਹੀ ਹੈ। ਸ਼ਿਕਲੀਗਰ ਸਿੱਖ ਉਹ ਨੇ ਜਿਹੜੇ ਗੁਰੂ ਸਾਹਿਬ ਨੂੰ ਅਤੇ ਸਿੱਖਾਂ ਨੂੰ ਜੰਗ ਦੇ ਵਿੱਚ ਯੁੱਧ ਕਰਨ ਵਾਸਤੇ ਸ਼ਸਤਰ ਬਣਾ ਕੇ ਦਿੰਦੇ ਸੀ। ਤਾਂ ਅਜਿਹੇ ਦੇ ਵਿੱਚ ਜੇ ਮੌਜੂਦਾ ਸਮੇਂ ਦੇ ਵਿੱਚ ਸ਼ਿਕਲੀਗਰ ਸਿੱਖਾਂ ਦੇ ਸਾਹਮਣੇ ਤਮਾਮ ਚੁਣੌਤੀਆਂ ਦਾ ਜ਼ਿਕਰ ਹੋਵੇ ਤਾਂ ਉਹਨਾਂ ਦੇ ਵਿੱਚੋਂ ਖਾਸ ਚੁਣੌਤੀ ਆਰਥਿਕ ਵਿਵਸਥਾ ਨੂੰ ਲੈ ਕੇ ਹੈ ਕਿ ਜਿਹੜੇ ਵੱਡੀ ਤਾਦਾਦ ਦੇ ਵਿੱਚ ਸ਼ਿਕਲੀਗਰ ਸਿੱਖ ਪਰਿਵਾਰ ਨੇ ਉਹ ਆਰਥਿਕ ਸੰਕਟ ਦੇ ਨਾਲ ਜੂਝਦੇ ਪਏ ਨੇ। ਤੇ ਇਸੇ ਨੂੰ ਲੈ ਕੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਦੇ ਸੈਕਟਰ ਇਕਹੱਤਰ ਦੇ ਵਿੱਚ ਮੌਜੂਦ ਆ। ਤਾਂ ਇੱਥੇ ਲੰਬੇ ਸਮੇਂ ਤੋਂ ਇੱਕ ਸ਼ਿਕਲੀਗਰ ਸਿੱਖ ਪਰਿਵਾਰ ਦੇ ਨਾਲ ਸੰਬੰਧਿਤ ਨੌਜਵਾਨ ਵੀਰ ਜਿੰਦਰੇ ਬਣਾਉਣ ਦੀ, ਕਰਦਾਂ ਬਣਾਉਣ ਦੀ, ਤਾਂ ਇਹਦੇ ਨਾਲ ਜਿਹੜਾ ਘਰ ਦੀ ਵਰਤੋਂ ਵਾਲਾ ਹੋਰ ਸਮਾਨ ਹੁੰਦਾ ਏ ਤਾਂ ਉਹਦੀ ਦੁਕਾਨ ਕਰਦਾ। ਇਸੇ ਨੂੰ ਲੈ ਕੇ ਸਭ ਤੋਂ ਪਹਿਲਾਂ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਏ ਕਿ ਇਹ ਸ਼ਿਕਲੀਗਰ ਸਿੱਖ ਦੇ ਇੱਕ ਪਰਿਵਾਰ ਦੇ ਆਗੂ ਦੀ ਦੁਕਾਨ ਹੈ ਤੇ ਦੇਖ ਸਕਦੇ ਹੋ ਕਿ ਜਿੰਦਰੇ ਦੀ ਦੁਕਾਨ ਹੈ, ਪਰ ਇੱਕ ਵੀ ਜਿੰਦਰਾ ਇੱਥੇ ਮੌਜੂਦ ਨਹੀਂ ਹੈ। ਕਾਰਨ ਕੀ ਹੈ, ਕਿਉਂ ਇੱਥੇ ਜਿੰਦਰਾ ਮੌਜੂਦ ਨਹੀਂ ਹੈ? ਜਿਹੜੀ ਦੁਕਾਨਦਾਰੀ ਕਰਨ ਵਾਸਤੇ ਨੌਜਵਾਨ ਆਉਂਦਾ ਹੈ, ਫਿਰ ਇਹਦੀ ਦੁਕਾਨਦਾਰੀ ਕਿਸ ਤਰੀਕੇ ਦੇ ਨਾਲ ਚੱਲਦੀ ਹੈ, ਤਾਂ ਜਾਣਦੇ ਹਾਂ ਇਸ ਦੁਕਾਨਦਾਰ ਦੇ ਕੋਲੋਂ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਹਾਂਜੀ, ਨਿੱਕਾ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਪਿੰਡ ਮਲੋਆ ਜੀ।
ਤੁਹਾਡਾ ਬੈਕ ਕਿੱਥੋਂ ਦਾ ਆ ਜੀ? ਪਹਿਲਾਂ ਕਿੱਥੋਂ ਸੀ ਤੁਸੀਂ? ਪਿਛੋਕੜ ਕੀ ਹੈ ਤੁਹਾਡਾ?
ਪਿਛੋਕੜ ਜੀ ਪਹਿਲੇ ਸੋਹਾਣਾ ਸਾਹਿਬ ਰਹਿੰਦੇ ਸੀਗੇ ਜੀ, ਬਹੁਤ ਪੁਰਾਣੀ ਗੱਲ ਹੈ ਜੀ।
ਹੂੰ
ਉੱਥੋਂ ਫਿਰ ਉਹਨਾਂ ਨੇ ਜਿੱਥੇ ਜ਼ਿਮੀਂਦਾਰ ਰਹਿੰਦੇ ਸੀਗੇ, ਕਹਿੰਦੇ ਵੀ ਤੁਸੀਂ ਮਲੋਆ ਚਲੇ ਜਾਓ, ਇੱਥੇ ਵੀ ਹੁਣ ਅਸੀਂ ਜਗ੍ਹਾ ਆਪਣੀ ਕੁਛ ਬਣਾਉਣਾ ਅਤੇ ਉੱਥੇ ਵੀ ਆਪਣੇ ਬੰਦੇ ਹੈ, ਤੁਸੀਂ ਉੱਥੇ ਬੈਠ ਜਾਓ, ਉਹ ਤੁਹਾਨੂੰ ਬਿਠਾ ਲੈਣਗੇ।
ਹੂੰ
ਉਹਨਾਂ ਨੇ ਸਾਨੂੰ ਉੱਥੇ ਬਿਠਾਇਆ ਜੀ ਅਤੇ ਰਹਿਣ ਵਾਸਤੇ ਸਾਨੂੰ ਜਗ੍ਹਾ ਦਿੱਤੀ ਹੋਈ ਹੈ ਜੀ।
ਹੂੰ ਝੁੱਗੀਆਂ ਪਾ ਕੇ ਰਹਿੰਦੇ ਹੋ?
ਨਹੀਂ, ਵੈਸੇ ਮਕਾਨ ਪਾਏ ਹੋਏ ਜੀ ਛੋਟੇ ਛੋਟੇ।
ਅੱਛਾ।
ਹਾਂਜੀ, ਅਤੇ ਬਸ ਉਹਨਾਂ ਨੇ ਦਿੱਤੀ ਹੋਈ ਜਗ੍ਹਾ, ਉੱਥੇ ਹੀ ਰਹਿ ਰਹੇ ਜੀ ਉਹਨਾਂ ਦੀ।
ਤੁਹਾਨੂੰ ਆਪਣੇ ਪਿਛੋਕੜ ਬਾਰੇ ਪਤਾ ਹੈ? ਜਿਵੇਂ ਮੈਂ ਇਤਿਹਾਸਕ ਤੱਥ ਸਾਂਝੇ ਕੀਤੇ ਨੇ ਕਿ ਗੁਰੂ ਸਾਹਿਬ ਦੇ ਵੇਲੇ ਤੁਸੀਂ ਸ਼ਸਤਰ ਬਣਾਉਂਦੇ ਰਹੇ, ਉਹਨਾਂ ਚੀਜ਼ਾਂ ਦੇ ਬਾਰੇ ਪਤਾ ਹੈ ਤੁਹਾਨੂੰ? ਗੁਰੂ ਘਰ ਦੇ ਨਾਲ ਜੁੜੇ ਰਹੇ ਹੋ ਤੁਸੀਂ?
ਹਾਂਜੀ ਹਾਂਜੀ, ਛੇਵੇਂ ਪਾਤਸ਼ਾਹ ਜੀ ਜਦੋਂ ਉਹਨਾਂ ਦਾ ਟਾਈਮ ਸੀਗਾ ਜੀ, ਉਹਨਾਂ ਦੇ ਅਸਤਰ ਸ਼ਸਤਰ ਬਣਾ ਕੇ ਦਿੰਦੇ ਸੀਗੇ ਜੀ ਤੇ ਉਹਨਾਂ ਦੇ ਨਾਲ ਖੜਦੇ ਸੀਗੇ ਜੀ। ਤੇ ਕਾਫੀ ਸਾਲਾਂ ਤੋਂ, ਵੈਸੇ ਤਾਂ ਜਦ ਜੰਮੇ ਵੀ ਨਹੀਂ ਸੀਗੇ ਜੀ ਸਾਡੇ ਜਿਹੜੇ ਪੁਰਾਣੇ ਸ਼ਿਕਲੀਗਰ ਸੀਗੇ ਜੀ, ਤੇ ਬਹੁਤ ਗੁਰਾਂ ਦੇ ਨਾਲ ਉਹਨਾਂ ਨੇ ਅਸਤਰ ਸ਼ਸਤਰ ਬਣਾਏ, ਸਿਕਲ ਕਰਦੇ ਸੀਗੇ ਉਹਨਾਂ ਦੇ ਅਸਤਰ ਸ਼ਸਤਰ, ਤੇ ਕਾਫੀ ਜੰਗ ਵੀ ਕੀਤੀ ਹੈ ਜੀ। ਭਾਈ ਬਚਿੱਤਰ ਸਿੰਘ ਜੀ ਸਾਡੀ ਕੌਮ ਦੇ ਸੀਗੇ ਜੀ, ਜਿਨ੍ਹਾਂ ਨੇ ਹਾਥੀ ਦਾ ਵੱਧ ਕੀਤਾ, ਹਾਥੀ ਨੂੰ ਸ਼ਰਾਬ ਪਿਲਾ ਕੇ ਜੀ ਤੇ ਭੇਜ ਦਿੱਤਾ ਜੀ ਸਿੱਖਾਂ ਦੇ ਮੱਲੇ ਦੇ ਵਿੱਚ।
ਬਾਈ ਜੀ, ਇੱਥੇ ਤੁਸੀਂ ਦੁਕਾਨਦਾਰੀ ਕਰਨ ਵਾਸਤੇ ਤੇ ਆ ਜਾਂਦੇ ਹੋ, ਤੇ ਪਰ ਦੁਕਾਨਦਾਰੀ ਕਰਨ ਵਾਸਤੇ ਤੁਹਾਡੇ ਕੋਲੇ ਇਦਾਂ ਲੱਗਦਾ ਕਿ ਸਮਾਨ ਹੀ ਨਹੀਂ ਜਿਵੇਂ ਪੂਰਾ ਹੁੰਦਾ, ਸਹੀ ਗੱਲ ਹੈ ਇਹ?
ਹਾਂਜੀ, ਸਹੀ ਗੱਲ ਹੈ ਵੀਰ ਜੀ, ਬਸ ਉਨੇ ਕੁ ਹੋ ਜਾਂਦਾ ਜੀ, ਬਸ ਦੋ ਤਿੰਨ ਸੌ ਰੁਪਏ, ਚਾਰ ਸੌ ਰੁਪਏ ਹੋਈ ਰੋਟੀ ਪਾਣੀ ਚੱਲੀ ਜਾਂਦੀ ਬੱਚਿਆਂ ਦੀ।
ਤੇ ਸਮਾਨ ਕਿਉਂ ਨਹੀਂ ਪਾ ਰਹੇ ਫਿਰ? ਦੁਕਾਨਦਾਰੀ ਕਿਵੇਂ ਚੱਲੂ ਤੁਹਾਡੀ?
ਬਸ ਚਾਬੀ ਦਾ ਥੋੜਾ ਬਹੁਤਾ ਆ ਜਾਂਦਾ ਜੀ ਤੇ ਉਹਦੇ ਨਾਲ ਹੀ ਗੁਜ਼ਾਰਾ ਹੋ ਰਿਹਾ ਜੀ। ਚਾਬੀਆਂ ਚੁੱਬੀਆਂ ਲਾ ਦਿੰਦੇ ਜੀ, ਚਾਕੂ, ਇਹਦੇ ਨਾਲ ਹੀ ਗੁਜ਼ਾਰਾ ਹੋ ਰਿਹਾ ਜੀ। ਨਵੇਂ ਸਮਾਨ ਵਾਸਤੇ ਥੋੜੀ ਗੁੰਜਾਇਸ਼ ਘੱਟ ਹੈ ਜੀ। ਹਾਂਜੀ।
ਕਿੰਨੇ ਸਮੇਂ ਤੋਂ ਇਹ ਕੰਮ ਕਰਦੇ ਹੋ ਤੁਸੀਂ ਇੱਥੇ?
ਮੈਨੂੰ ਇੱਥੇ ਹੋ ਗਏ ਬਾਰਾਂ ਤੇਰਾਂ ਸਾਲ ਹੋ ਗਏ ਜੀ। ਹਾਂਜੀ।
ਤੁਹਾਡੇ ਪਰਿਵਾਰ ਦੇ ਵਿੱਚੋਂ ਵੀ ਹੋਰ ਕੋਈ ਕੰਮ ਕਰਦਾ ਇਹ ਕੰਮ ਜਿਹੜਾ?
ਹਾਂਜੀ, ਸਾਡਾ ਖਾਨਦਾਨੀ ਕੰਮ ਹੈ ਜੀ, ਸਾਡੇ ਇਹੀ ਕੰਮ ਕਰਦੇ ਜੀ ਸਾਰੇ। ਸਾਰੇ ਬੰਦੇ ਇਹੀ ਕੰਮ ਕਰਦੇ ਜਿਹਨੇ ਵੀ ਸ਼ਿਕਲੀਗਰ ਭਰਾ ਆਪਣੇ। ਬਲੋਏ 'ਚ ਕਾਫੀ ਬੰਦੇ ਰਹਿੰਦੇ ਨੇ, ਕੋਈ ਚੰਡੀਗੜ੍ਹ 'ਚ ਫੇਰੀ ਮਾਰ ਰਿਹਾ ਜੀ, ਕੋਈ ਅੱਡਾ ਲਾਇਆ ਹੋਇਆ ਕਿਸੇ ਨੇ, ਕੋਈ ਪਿੱਛੇ ਫੇਰੀ ਮਾਰ ਰਿਹਾ ਜੀ। ਜਿਹਨੂੰ ਕੰਮ ਨਹੀਂ ਆਉਂਦਾ ਵਿਚਾਰਾ, ਉਹ ਫਿਰ ਆਪਣੀ ਦਿਹਾੜੀ ਕਰਦਾ ਜੀ, ਮਜ਼ਦੂਰ ਕਰਦਾ ਦਿਹਾੜੀ।
ਜਿਵੇਂ ਤੁਸੀਂ ਸੜਕ ਦੇ ਕੰਢੇ ਦੇ ਉੱਪਰ ਬੈਠ ਕੇ ਦੁਕਾਨਦਾਰੀ ਕਰਦੇ ਹੋ, ਤੇ ਫਿਰ ਤੁਹਾਨੂੰ ਕੋਈ ਕਮੇਟੀ ਦਾ, ਮਾਰਕੀਟ ਕਮੇਟੀ ਦਾ ਕੋਈ ਅ, ਜਿਹੜਾ ਅਹੁਦੇਦਾਰ ਹੈ ਜਾਂ ਪੁਲਿਸ ਪ੍ਰਸ਼ਾਸਨ ਕਿਸੇ ਪ੍ਰਕਾਰ ਦੇ ਨਾਲ ਕੋਈ ਤੰਗ ਤਾਂ ਨਹੀਂ ਕਰਦਾ?
ਅ, ਪ੍ਰਸ਼ਾਸਨ ਕਾਰਪੋਰੇਸ਼ਨ ਤਾਂ ਕੁਛ ਨਹੀਂ ਕਹਿੰਦੀ ਜੀ, ਬਸ ਕਿ ਉਹਨਾਂ ਦੇ ਲੋਕ ਤਾਲੇ ਤੁਲੇ ਬਣਾਏ ਜਾਂਦੇ ਜਾ ਕੇ ਜੀ, ਜਿਹੜੇ ਅਫਸਰ ਹੈ, ਜੇਈ ਸਾਹਿਬ ਹੁੰਦੇ ਜਿਹੜੇ।
ਉਹ ਮੁਫਤ ਬਣਾ ਕੇ ਆਉਣੇ ਹੋ?
ਨਹੀਂ, ਦੇ ਦਿੰਦੇ ਕਈ ਵਾਰੀ ਪੰਜਾਹ ਪੰਜਾਹ ਰੁਪਏ, ਸੌ ਸੌ ਰੁਪਏ ਵੀ ਦੇ ਦਿੰਦੇ ਜੀ, ਕਈ ਵਾਰੀ ਦਿੰਦੇ ਜੀ। ਹਾਂਜੀ, ਕਈ ਵਾਰੀ ਨਹੀਂ ਵੀ ਦਿੰਦੇ ਜੀ। ਹੁਣ ਅਸੀਂ ਮੰਗ ਤਾਂ ਸਕਦੇ ਨਹੀਂ ਸਕਦੇ, ਉਹਨਾਂ ਦੇ ਕਰਕੇ ਬੈਠੇ ਜੀ। ਤੇ ਬਾਕੀ ਕੋਈ ਕਮੀ ਨਹੀਂ ਹੈਗੀ ਜੀ, ਠੀਕ ਠਾਕ ਹੈ ਜੀ, ਕੋਈ ਤੰਗ ਨਹੀਂ ਕਰਦੇ ਜੀ ਜ਼ਿਆਦਾ। ਹਾਂਜੀ, ਤੇ ਬਸ ਇਹੀ ਹੈ ਜੀ, ਦੇਖੋ ਜੀ।
ਤੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਹੋਰ ਤੁਹਾਡੇ?
ਪਰਿਵਾਰ ਦੇ ਇੱਕ ਮੰਮੀ, ਡੈਡੀ, ਭਰਾ ਆਪਣੇ ਅਲੱਗ-ਅਲੱਗ ਰਹਿੰਦੇ ਜੀ, ਆਪਣਾ ਖਾ ਰਹੇ ਪੀ ਰਹੇ ਅਲੱਗ-ਅਲੱਗ ਹੈ ਜੀ। ਤੇ ਤਿੰਨ ਬੱਚੇ ਜੀ, ਇੱਕ ਘਰ ਵਾਲੀ, ਇੱਕ ਮੈਂ, ਪੰਜ ਦੋ, ਇੱਕ ਮੰਮੀ, ਇੱਕ ਡੈਡੀ, ਸੱਤ ਹੈ ਜੀ ਅਸੀਂ। ਹੁਣ ਸੱਤਾਂ ਦਾ ਹੁਣ ਮੈਂ ਇਕੱਲੇ ਹੀ ਕਰਦਾ ਜੀ ਗੁਜ਼ਾਰਾ ਜੀ।
ਅੱਛਾ, ਸੱਤ ਮੈਂਬਰਾਂ ਦਾ ਇਕੱਲੇ ਗੁਜ਼ਾਰਾ ਕਰਦੇ ਹੋ?
ਹਾਂਜੀ ਹਾਂਜੀ, ਸੱਤ ਮੈਂਬਰਾਂ ਦਾ ਇਕੱਲੇ ਗੁਜ਼ਾਰਾ ਕਰਦਾ ਜੀ। ਤੇ ਬਸ ਇਹੀ ਹੈ ਜੀ, ਇਹੀ ਕੰਮ ਕਰਦੇ ਜੀ। ਇੱਥੇ ਆ ਕੇ ਬਹਿ ਜਾਂਦੇ ਜੀ, ਅੱਡਾ ਲਾਇਆ ਹੋਇਆ ਕਾਫੀ ਚਿਰ ਤੋਂ, ਬਸ ਰੋਟੀ ਪਾਣੀ ਚੱਲਦੀ ਹੈ ਜੀ, ਕਈ ਵਾਰੀ ਨਹੀਂ ਵੀ ਚੱਲਦੀ ਹੈ ਜੀ, ਫਿਰ ਇੱਧਰ ਉੱਧਰ ਕਰਕੇ ਮੰਗਣੀ ਖ- ਖਾਣੀ ਪੈਂਦੀ ਹੈ ਜੀ।
ਕਈ ਵਾਰੀ ਕਿਉਂ ਨਹੀਂ ਚੱਲਦੀ? ਇੱਥੋਂ ਕੋਈ ਕਮਾਈ ਨਹੀਂ ਹੁੰਦੀ ਕਦੇ? ਕੋਈ ਇਦਾਂ ਦਾ ਦਿਨ ਵੀ ਆ ਜਾਂਦਾ?
ਇੱਦਾਂ ਦਿਨ ਵੀ ਆ ਜਾਂਦੇ ਤੇ ਕਾਫੀ ਦਿਨ ਆ ਜਾਂਦੇ ਵੀ ਬੋਣੀ ਵੀ ਨਹੀਂ ਹੁੰਦੀ ਕਈ ਵਾਰੀ ਤਾਂ ਜੀ।
ਬਗੈਰ ਖਾਲੀ ਚਲੇ ਜਾਂਦੇ ਇੱਦਾਂ ਹੀ, ਜਿੱਦਾਂ ਆਏ ਇੱਦਾਂ ਚਲੇ ਜਾਂਦੇ। ਪੈਟਰੋਲ ਵੀ ਖਰ- ਪੱਲੇ ਦੇ ਖਰਚੇ ਤੇ ਲੱਗ ਜਾਂਦਾ ਜੀ, ਰੋਟੀ ਚਾਹ ਪਾਣੀ ਵੀ ਪੱਲੇ ਦੇ ਖਰਚੇ ਲੱਗ ਜਾਂਦੀ ਹੈ ਜੀ।
ਤੇ ਬੋਹਣੀ ਕਿਉਂ ਨਹੀਂ ਹੁੰਦੀ? ਪੱਕੇ ਗ੍ਰਾਹਕ ਨਹੀਂ ਲੱਗੇ ਤੁਹਾਡੇ?
ਪੱਕੇ ਗ੍ਰਾਹਕ ਵੀ ਹੈ ਜੀ, ਕਈ ਵਾਰੀ ਹੋ ਜਾਂਦਾ ਟਾਈਮ, ਦੁਕਾਨਦਾਰੀ ਹੈ ਦੇਖੋ ਜੀ, ਮੰਦਾ ਵੀ ਚੱਲ ਜਾਂਦਾ, ਤ- ਤੇਜ਼ੀ ਵੀ ਚਲੀ ਜਾਂਦੀ ਹੈ ਜੀ। ਪਰ ਇਹ ਨਹੀਂ ਵੀ ਪੱਕਾ ਫਿਕਸ ਹੈ ਵੀ ਇੰਨੀ ਦਿਹਾੜੀ ਬਣਨੀ ਬਣਨੀ ਹੈ, ਪੱਕਾ ਨਹੀਂ ਹੈ ਜੀ।
ਜਦੋਂ ਜਦੋਂ ਤੇਲ ਬਾਲ ਕੇ ਘਰ ਤੋਂ ਆਉਣੇ ਹੋ, ਖਾਲੀ ਮੁੜ ਜਾਂਦੇ ਹੋ, ਬੋਹਣੀ ਵੀ ਨਹੀਂ ਹੁੰਦੀ, ਤੇ ਮਨ 'ਚ ਨਿਰਾਸ਼ਤਾ ਤੇ ਫਿਰ ਪੈਦਾ ਹੁੰਦੀ ਹੋਣੀ।
ਰਾਸਤਾ ਬਹੁਤ ਹੁੰਦੀ ਹੈ ਜੀ। ਦੇਖੋ ਜੀ, ਇੰਨੀ ਦੂਰ ਚੱਲ ਕੇ ਆਏ ਜੀ, ਪੈਸੇ ਲਾ ਕੇ, ਇੰਨੀ ਮਿਹਨਤ ਕਰ ਰਹੇ, ਧੁੱਪ ਦੇ ਵਿੱਚ ਬੈਠਾ ਸੜਕ ਤੇ, ਮਿੱਟੀ ਧੂੜ ਵਿੱਚ ਜਾਂਦੀ ਹੈ ਮੂੰਹ ਦੇ ਵਿੱਚ, ਅੱਖਾਂ ਦੇ ਵਿੱਚ, ਫਿਰ ਵੀ ਦੇਖੋ ਜੀ ਇਹਦਾ ਜਜ਼ਬਾ ਜੋਸ਼ ਹੈ ਜੀ ਵੀ ਹਿੰਮਤ, ਮਿਹਨਤ ਕਰਨੀ ਹੈ ਜੀ, ਮਿਹਨਤ ਕਰਕੇ ਕੰਮ ਕਰਨਾ ਜੀ। ਦੇਖੋ ਜੀ, ਮਿਹਨਤ ਕਰਕੇ ਰੋਟੀ ਖਾਣੀ ਹੈ, ਬੱਚੇ ਪਾਲਣੇ ਜੀ, ਇਸੀ ਵਿੱਚ ਹੀ ਸਾਡੀ ਭਲਾਈ ਹੈ ਜੀ। ਦੇਖੋ, ਗਲਤ ਕੰਮ ਤਾਂ ਕੋਈ ਕਰਦੇ ਨਹੀਂ ਬਾਬੂ ਜੀ, ਤੇ ਇਹੀ ਹੈ ਜੀ, ਮਿਹਨਤ ਕਰਾਂਗੇ ਜੀ, ਮਿਹਨਤ ਨਾਲ ਹੀ ਕਾਮਯਾਬ ਹੋਵਾਂਗੇ, ਤੇ ਮਿਹਨਤ ਕਰਨ ਨਾਲ ਹੀ ਸਰਨਾ ਨਹੀਂ। ਮਿਹਨਤ ਜਿਹੜੀ ਚੀਜ਼ ਹੈ, ਕਿਰਤ ਕਮਾਈ ਕਰਨੀ ਜਿਹੜੀ ਦਸਾਂ ਨੌਂ ਦੀ, ਇਸ ਤੋਂ ਉੱਪਰ ਕੋਈ ਚੀਜ਼ ਨਹੀਂ ਹੈਗੀ। ਇਹਦੇ ਵਿੱਚ ਆਨੰਦ ਹੈ ਜੀ ਸਾਨੂੰ। ਤੇ ਸਾਡੇ ਗੁਰੂ ਸਿਆਣੇ ਬਜ਼ੁਰਗ ਇਹੀ ਸਮਝਾਉਂਦੇ ਸੀਗੇ ਵੀ ਆਪਣੀ ਦਸਾਂ ਨੌਂ ਦੀ ਹੱਥਾਂ ਦੀ ਕਿਰਤ ਕਮਾਈ ਕਰਕੇ ਆਪਣਾ ਘਰ ਚਲਾਉਣਾ, ਆਪਣਾ ਗੁਰੂ ਨੂੰ ਹਰ ਵੇਲੇ ਯਾਦ ਰੱਖਣਾ, ਜਦੋਂ ਵੀ ਜਿੰਨੇ ਵੀ ਸਾਹ ਚੱਲ ਰਹੇ ਨੇ ਅ- ਆਪਣਾ ਨਾਮ ਜਪੋ, ਸਿਮਰਨ ਕਰੋ, ਸੇਵਾ ਕਰੋ, ਗੁਰੂ ਨਾਲ ਜੁੜਨਾ, ਗੁਰੂ ਘਰ ਦੇ ਨਾਲ, ਗ੍ਰੰਥ ਸਾਹਿਬ ਜੀ ਨਾਲ, ਮਹਾਰਾਜ ਨਾਲ।
ਆਰਥਿਕ ਹਾਲਾਤ ਇਦਾਂ ਦੇ ਐ, ਅਜੇ ਵੀ ਸਿੱਖੀ ਦੀਆਂ ਗੱਲਾਂ ਕਰਦੇ ਹੋ, ਤੇ ਕੁਝ ਇਸ ਤਰ੍ਹਾਂ ਦੇ ਲੋਕ ਵੀ ਹੋਣੇ ਜਿਹੜੇ ਤੁਹਾਨੂੰ ਲਾਲਚ ਦਿੰਦੇ ਹੋਣੇ ਕਿ ਸਿੱਖੀ ਛੱਡ ਦਿਓ, ਆ ਫਲਾਣੇ ਧਰਮ ਦੇ ਵਿੱਚ ਆ ਜਾਓ, ਤੁਹਾਡਾ ਘਰ ਬਣਾ ਦਾਂਗੇ, ਤੁਹਾਡੇ ਬੱਚਿਆਂ ਨੂੰ ਪੜ੍ਹਾ ਦਾਂਗੇ।
ਹਾਂਜੀ, ਇੱਦਾਂ ਦੇ ਵੀ ਕੁਛ ਹੈ ਇਨਸਾਨ ਕਦੀ ਕਦੀ ਆ ਜਾਂਦੇ ਜੀ ਵੀ ਆਪਣਾ ਤੁਸੀਂ ਸਾਡੇ ਵੱਲ ਇੱਧਰ ਆ ਜਾਓ ਜੀ, ਇਹ ਤੁਹਾਨੂੰ ਕਰ ਦਿਆਂਗੇ, ਉਹ ਕਰ ਦਿਆਂਗੇ ਜੀ। ਪਰ ਅਸੀਂ ਕਹਿੰਦੇ ਜੀ, ਅਸੀਂ ਆਪਣਾ ਸਿੱਖ ਬੰਦੇ ਜੀ, ਗੁਰੂ ਦਸਵੇਂ ਪਾਤਸ਼ਾਹ ਦੀ ਫੌਜ ਹੈ ਜੀ, ਅਸੀਂ ਸਿੱਖ ਹੀ ਰਹਿਣਾ ਜੀ। ਅਸੀਂ ਨਹੀਂ ਕਿਸੇ, ਸਾਨੂੰ ਕੋਈ ਲਾਲਚ ਨਹੀਂ ਹੈਗਾ ਜੀ, ਵੀ ਸਾਨੂੰ ਲਾਲਚ ਇਹ ਚੀਜ਼ ਹੈ ਜੀ, ਗੁਰੂ ਮਹਾਰਾਜ ਨਾਲ ਅਸੀਂ ਜੁੜ ਗਏ, ਸਿੱਖੀ ਸਾਡੀ ਕ- ਕਾਇਮ ਹੈ ਜੀ, ਛੋਟੇ ਤੋਂ ਲੈ ਕੇ ਵੱਡੇ ਤੱਕ ਅਸਤਰ ਸ਼ਸਤਰ ਤੇ ਕੈਸ਼ ਪੂਰੀ ਰੱਖੀ ਹੋਈ, ਦਸਤਾਰਾਂ ਸਜਾਉਂਦੇ ਨੇ। ਤੇ ਇਹੀ ਕਹਿਣਾ ਜੀ, ਮਿਹਨਤ ਕਰਕੇ ਜੀ ਦੇਖੋ ਜੀ, ਜਿੰਨਾ ਹੋ ਜਾਂਦਾ ਉਹਨਾਂ ਕਰ ਲੈਂਦੇ ਜੀ ਗੁਜ਼ਾਰਾ ਜੀ। ਬਾਕੀ ਦੇਖੋ ਜੀ ਰੱਬ ਦੀ ਮਰਜ਼ੀ ਹੈ ਜੀ, ਦੇਖੋ ਜੀ ਲੱਗੇ ਹੋਏ ਮਹਾਰਾਜ ਦੇ ਲੜ ਤੇ ਸੇਵਾ ਕਰਦੇ ਜੀ, ਸਿਮਰਨ ਕਰਦੇ ਜੀ।
ਸ- ਕੰ- ਸੜਕ ਦੇ ਕੰਢੇ ਦੇ ਉੱਪਰ ਬੈਠ ਕੇ ਚਾਬੀਆਂ ਬਣਾਉਣੇ ਹੋ, ਕਰਦਾਂ ਬਣਾਉਣੇ ਹੋ, ਜਿੰਦਰੇ ਤਿਆਰ ਕਰਦੇ ਹੋ, ਤੇ ਜਿਹੜਾ ਤੁਹਾਡਾ ਪੁਰਾਤਨ ਬੈਕਗ੍ਰਾਉਂਡ ਸੀਗਾ, ਹਿਸਟੋਰੀਕਲ ਬੈਕਗ੍ਰਾਉਂਡ ਰਿਹਾ, ਇਤਿਹਾਸਕ ਰਿਹਾ ਏ, ਫਿਰ ਉਹ ਜਿਹੜਾ ਸ਼ਸਤਰ ਬਣਾਉਣ ਦੀ ਸੇਵਾ ਆ ਉਹ ਵੀ ਬਰਕਰਾਰ ਹੈ ਨਾਲ ਨਾਲ ਜਾਂ ਫਿਰ ਉਹ ਵਿਸਰ ਗਈ ਹੈ?
ਹਾਂਜੀ। ਨਹੀਂ ਨਹੀਂ, ਹਜੇ ਤੱਕ ਹੈ ਜੀ, ਬਹੁਤ ਜਗ੍ਹਾ ਹੈ, ਦਿੱਲੀ, ਹ- ਹਜੂਰ ਸਾਹਿਬ, ਕਾਫੀ ਜਗ੍ਹਾ ਮੈਰਿਟ, ਮਤਲਬ ਹਜੇ ਵੀ ਸਾਡੇ ਅਸਤਰ ਸ਼ਸਤਰ ਬਣਾਉਂਦੇ ਜੀ, ਹਜੇ ਤੱਕ ਹੈਗੀ ਹੈ ਮੇਰਾ ਤਾਂ ਜੀ।
ਤੁਸੀਂ ਵੀ ਬਣਾਉਣੇ ਹੋ?
ਹਾਂਜੀ, ਹਜੇ ਵੀ ਸਾਡੇ ਹੈਗੇ ਸਿਆਣੇ ਦੋ ਚਾਰ, ਹਜੇ ਵੀ ਬਣਾਉਂਦੇ ਜੀ। ਹਾਂਜੀ।
ਅੱਗੇ ਬੱਚੇ ਤੁਹਾਡੇ?
ਬੱਚੇ ਜੀ ਦੇਖੋ ਜੀ, ਪੜ੍ਹਾਉਣ ਦੀ ਕੋਸ਼ਿਸ਼ ਤਾਂ ਕਰ ਰਹੇ ਵੀ ਅਸੀਂ ਤਾਂ ਪੜ੍ਹੇ ਨਹੀਂ ਸੀ, ਨਾ ਸਾਡੇ ਬਜ਼ੁਰਗ ਪੜ੍ਹੇ, ਤੇ ਅਸੀਂ ਸੋਚਦੇ ਵੀ ਬੱਚੇ ਨੂੰ ਪੜ੍ਹਾ ਕੇ ਕੁਛ ਅੱਛੀ ਜਗ੍ਹਾ ਲਗਾ ਦਈਏ, ਕੋਈ ਨੌਕਰੀ ਲਗਾ ਦਈਏ ਪੜ੍ਹਾ ਲਿਖਾ ਕੇ, ਵੀ ਸਾਡੇ ਵਾਂਗੂ ਧੱਕੇ ਨਾ ਖਾਣ, ਰੋਡ ਤੇ ਨਾ ਬੈਠਣ। ਠੀਕ ਹੈ ਜੀ, ਮਿਹਨਤ ਕਰੋ ਜੀ, ਬਾਕੀ ਪੜ੍ਹਾ ਰਹੇ ਜੀ ਦੇਖੋ ਜੀ ਬੱਚਿਆਂ ਨੂੰ।
ਇਸ ਵਕਤ ਦੇਸ਼ ਵਿਦੇਸ਼ ਦੀਆਂ ਜਿਹੜੀਆਂ ਆਵਾਮ ਹੈ ਉਹ ਇਸ ਗੱਲ ਨੂੰ ਸੁਣਦੀ ਪਈ ਹੈ, ਤੁਹਾਡਾ ਪੱਖ ਸੁਣਦੀ ਪਈ ਹੈ। ਕਿਹੜੀਆਂ ਚੀਜ਼ਾਂ ਦੀ ਲੋੜ ਜਾਪਦੀ ਹੈ ਤੁਹਾਨੂੰ, ਕਿਹੜੀ ਚੀਜ਼ ਵਾਸਤੇ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਅਪੀਲ ਕਰਨਾ ਚਾਹੁੰਦਾ ਜੀ, ਆਪਣਾ ਜਿਹੜਾ ਮੇਰਾ ਕੰਮ ਹੈ ਇਹਨੂੰ ਥੋੜ੍ਹਾ ਜਿਹਾ ਵਧਾਇਆ ਜਾਵੇ ਜੀ, ਵਧਾ ਕੇ ਆਪਣਾ ਆਮਦਨੀ ਥੋੜ੍ਹੀ ਹੋਰ ਵਧ ਜਾਏਗੀ, ਫਿਰ ਪੱਕੇ ਹੋ ਜਾਏਗੀ ਵੀ ਦਿਹਾੜੀ ਹੁਣ ਇੰਨੀ ਬਣਨ ਲੱਗ ਜੇ ਕਰੇਗੀ, ਫਿਰ ਬੰਦੇ ਨੂੰ ਭਰੋਸਾ ਹੋ ਜਾਂਦਾ ਜੀ। ਹੁਣ ਭਰੋਸਾ ਇਹ ਵੀ ਚਾਬੀ ਦਾ ਕੰਮ ਹੈ ਜੀ, ਕੋਈ ਆ ਗਿਆ ਤਾਂ ਠੀਕ ਹੈ ਜੀ, ਨਹੀਂ ਤਾਂ ਬੈਠੇ ਜੀ ਫਿਰ। ਬਾਕੀ ਇਹ ਜੋ ਆਪਾਂ ਨਵਾਂ ਸਮਾਨ ਪਾ ਲੂਗੇ, ਤਾਲੇ, ਚਾਕੂ, ਕੈਂਚੀ ਨਵੇਂ, ਇਹਦੇ ਨਾਲ ਥੋੜ੍ਹੀ ਆਮਦਨੀ ਹੋਰ ਜ਼ਿਆਦਾ ਵਧ ਜਾਏਗੀ ਜੀ, ਅਤੇ ਘਰ ਦਾ ਗੁਜ਼ਾਰਾ ਹੋ ਜਾਇਆ ਕਰੇਗਾ। ਅੱਛਾ, ਅਤੇ ਮਿਹਨਤ ਕਰਾਂਗੇ ਜੀ, ਬਸ ਇਹੀ ਹੈ ਜੀ, ਮਿਹਨਤ ਕਰਾਂਗੇ ਜੀ।
ਬਾਪੂ ਜੀ ਵੀ ਇਸ ਸਿਦਕਵਾਨ ਦੁਕਾਨਦਾਰ ਦੇ ਕੋਲੇ ਆ ਕੇ ਬੈਠਦੇ ਨੇ, ਤਾਂ ਇਹਨਾਂ ਦੇ ਨਾਲ ਗੱਲਬਾਤ ਕਰਨ ਦਾ ਯਤਨ ਕਰਾਂਗੇ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਤੇ ਬਾਪੂ ਜੀ, ਤੁਸੀਂ ਰੋਜ਼ ਹੀ ਆਉਣੇ ਉੱਥੇ?
ਵਾਹਿਗੁਰੂ ਜੀ ਫਤਿਹ ਜੀ। ਹਾਂਜੀ, ਰੋਜ਼ ਆ ਜਾਂਦਾ, ਥੋੜ੍ਹੀ ਦੇਰ ਟਾਈਮ ਪਾਸ ਕਰਕੇ ਚਲੇ ਜਾਂਦਾ।
ਤੇ ਜਿਵੇਂ ਮੈਂ ਸਵਾਲ ਕੀਤਾ ਸੀ ਕਿ ਦੁਕਾਨਦਾਰ ਤੇ ਬਹੁਤ ਨੇ, ਜਿਹੜਾ ਦੁਕਾਨਦਾਰ ਆਪਣੀ ਦੁਕਾਨ ਤੇ ਬੈਠਦਾ ਉਹ ਸਮਾਨ ਪੂਰਾ ਕਰਕੇ ਬੈਠਦਾ ਹੈ, ਗ੍ਰਾਹਕ ਕਿਸੇ ਚੀਜ਼ ਤੋਂ ਵਾਪਸ ਨਾ ਚਲਾ ਜਾਵੇ। ਪਰ ਪਹਿਲਾਂ ਇਸ ਤਰ੍ਹਾਂ ਦਾ ਸਦਕਵਾਨ ਦੁਕਾਨਦਾਰ ਲੱਗਦਾ, ਕਹਿੰਦੇ ਨੇ ਜਿਹੜਾ ਕਈ ਵਾਰੀ ਬੋਹਣੀ ਵੀ ਨਹੀਂ ਹੁੰਦੀ ਪਰ ਤਾਂ ਵੀ ਘਰ ਨੂੰ ਪਰਤਣਾ ਪੈ ਜਾਂਦਾ ਆ।
ਹਾਂਜੀ ਹਾਂਜੀ, ਕਦੇ ਪੰਜਾਹ ਰੁਪਏ ਬਣ ਜਾਂਦੇ, ਕਦੇ ਵੀਹ ਰੁਪਏ ਬਣ ਜਾਂਦੇ, ਕਦੇ ਪੰਜ ਸੌ ਬਣ ਜਾਂਦਾ, ਉਸ ਤਰ੍ਹਾਂ ਚਲੇ ਜਾਂਦਾ ਵਿਚਾਰਾ ਲੈ ਕੇ। ਇਹ ਕਰਜ਼ਈ ਵੀ ਹੋਇਆ ਮੇਰਾ ਖਿਆਲ, ਕਹਿੰਦਾ ਬੈਂਕ ਦਾ ਪੈਸਾ ਵੀ ਥੋੜ੍ਹਾ ਬਹੁਤ ਦੇਣਾ ਹੈ ਇਹਨੇ। ਸੱਤ ਸਾਲ ਦੇ ਵਿੱਚ ਇਹ ਆਪਣਾ ਪੈਸਾ ਨਹੀਂ ਲਾ ਸਕਿਆ, ਸੱਤ ਸਾਲ ਹੋ ਗਏ, ਹੁਣ ਥੋੜ੍ਹਾ ਥੋੜ੍ਹਾ ਕਰਕੇ ਇਹਦਾ ਲਾ ਰਹੇ ਹੈਗੇ। ਪੰਜਾਬ ਨੈਸ਼ਨਲ ਬੈਂਕ ਦਾ ਪੈਸਾ ਹੈਗਾ, ਉਹ ਲਾ ਰਹੇ ਥੋੜ੍ਹਾ ਥੋੜ੍ਹਾ ਕਰਕੇ। ਇਹ ਵਿਚਾਰੇ ਨੂੰ ਆਂਦਾ ਬੈਠ ਜਾਂਦਾ ਇੱਥੇ ਆ ਕੇ, ਚਾਬੀ ਵਾਲਾ ਆ ਗਿਆ ਬਣਾਤੀ, ਨਹੀਂ ਨਾ ਸਹੀ। ਕਦੇ ਤਾਂ ਪੰਜ ਸੌ ਰੁਪਈਆ ਬਣ ਜਾਂਦਾ, ਕਦੇ ਨਹੀਂ ਬਣਦੇ, ਕਦੇ ਪੰਜਾਹ ਵੀਹ ਲੈ ਕੇ ਚਲੇ ਜਾਂਦਾ। ਮੈਂ ਵੀ ਫਿਰ ਰੋਟੀ ਖਾਣ ਖੂਨ ਚਲੇ ਜਾਂਦਾ ਘਰ ਨੂੰ, ਘੰਟਾ ਇੱਥੇ ਗੁਜ਼ਾਰਿਆ ਚਲੇ ਜਾਂਦਾ।
ਬਾਪੂ ਜੀ, ਲੋੜ ਹੈ ਅਜਿਹੇ ਪਰਿਵਾਰਾਂ ਦੀ ਬਾਂਹ ਫੜਨ ਦੀ ਕੌਮ ਨੂੰ?
ਹਾਂਜੀ, ਬਿਲਕੁਲ ਲੋੜ ਹੈ। ਇਹ ਗੁਰਸਿੱਖ ਹੈ, ਇਹਦੀ ਲੋੜ ਹੈ ਫੜਨ ਦੀ ਬਾਂਹ। ਕਿੰਨਾ ਇਹ ਕੰਮ ਕਰਦੇ ਰਹੇ ਵਿਚਾਰੇ, ਹੁਣ ਵੀ ਗੁਰਸਿੱਖੀ ਜਾਏਂਗੇ ਹੈ, ਇਹਦੀ ਲੋੜ ਹੈ।
ਬਿਲਕੁਲ ਬਿਲਕੁਲ। ਆ ਦੋਸਤੋ, ਤੁਸੀਂ ਦੁਕਾਨਦਾਰ ਤੇ ਬਹੁਤ ਦੇਖੇ ਹੋਣਗੇ, ਪਰ ਪਹਿਲਾ ਇਸ ਤਰ੍ਹਾਂ ਦਾ ਦੁਕਾਨਦਾਰ ਹੈ ਜਿਹੜਾ ਆਪਣੀ ਦੁਕਾਨ ਤੇ ਬੈਠਦਾ ਏ, ਪਰ ਉਹਦੇ ਕੋਲੇ ਜਿਹੜੇ ਆਰਥਿਕ ਕਾਰਨਾਂ ਦਾ ਕਰਕੇ ਦੁਕਾਨ ਦੇ ਉੱਪਰ ਪਾਉਣ ਵਾਸਤੇ ਪੂਰੀ ਤਰ੍ਹਾਂ ਦੇ ਨਾਲ ਪੈਸੇ ਵੀ ਨਹੀਂ, ਮਾਇਆ ਵੀ ਨਹੀਂ। ਪਰ ਇਹ ਵੀ ਮਨ ਦੇ ਵਿੱਚ ਵੱਡੇ ਸਵਾਲ ਨੇ ਕਿ ਪਰਿਵਾਰ ਦੇ ਵਿੱਚ ਇਕੱਲਾ ਜੀ ਕਮਾਉਣ ਵਾਲਾ ਹਾਂ, ਪਰ ਸੱਤ ਮੈਂਬਰ ਖਾਣ ਵਾਲੇ ਨੇ, ਬੱਚੇ ਪੜ੍ਹਾਈ ਕਰਦੇ ਨੇ। ਬਹੁਤ ਵੱਡੀਆਂ ਇਸ ਗੁਰਸਿੱਖ ਨੌਜਵਾਨ ਦੇ ਸਾਹਮਣੇ ਚੁਣੌਤੀਆਂ ਨੇ, ਤੇ ਸੰਗਤ ਨੂੰ ਜਾਂ ਜਿਹੜੀ ਆਵਾਮ ਹੈ ਉਹਨੂੰ ਅਪੀਲ ਕਰਾਂਗੇ ਕਿ ਅਜਿਹੇ ਲੋੜਵੰਦ ਪਰਿਵਾਰਾਂ ਦੀ ਜ਼ਰੂਰ ਮਦਦ ਕਰਨ ਦੀ ਜ਼ਰੂਰਤ ਜਾਪਦੀ ਹੈ। ਭਵਿੱਖ ਦੇ ਵਿੱਚ ਵੀ ਬਹੁਤ ਸਾਰੇ ਤਮਾਮ ਪੱਖਾਂ ਨੂੰ ਤੁਹਾਡੇ ਦਰਮਿਆਨ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।